ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਨਰਿੰਦਰ ਕੁਮਾਰ। ਦੇਰ ਰਾਤ ਲੁਧਿਆਣਾ ਦੇ ਵਿੱਚ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ ਵਾ। ਉਹਨਾਂ ਦੋਨਾਂ ਦੀ ਪਹਿਚਾਣ ਜਿਹੜੀ ਆ ਹੋ ਚੁੱਕੀ ਆ। ਗੱਲਬਾਤ ਕਰ ਲੈਂਦੇ ਹਾਂ, ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ। ਸਰ, ਰਾਤ ਐਨਕਾਊਂਟਰ ਹੋਇਆ ਸੀ, ਕਿਹਨਾਂ ਦੀ, ਕੌਣ ਸੀਗੇ ਬੰਦੇ, ਕਿੱਥੋਂ ਆਏ ਸੀ, ਕੀ ਪਹਿਚਾਣ ਹੋਈ ਉਹਨਾਂ
ਇਹ ਪਹਿਚਾਣ ਤਾਂ ਰਾਜਸਥਾਨ ਦੇ ਸੀਗੇ ਜੀ। ਇੱਕ ਤਾਂ ਕਾਫੀ ਕ੍ਰਿਟੀਕਲ ਹੈ, ਸਵੇਰ ਤੱਕ ਕੋਮਾ 'ਚ ਸੀਗਾ ਉਹ, ਤੇ ਦੂਜਾ ਵੀ ਇੰਜਰਡ ਹੈ ਤੇ ਰਾਜਸਥਾਨ ਤੋਂ ਇਹ ਬਿਲੋਂਗ ਕਰਦੇ ਹੈ। ਪੰਜਾਬ ਰਾਜਸਥਾਨ ਬਾਰਡਰ ਦੇ ਨੇੜੇ ਇਹਨਾਂ ਦਾ ਪਿੰਡ ਹੈ ਤੇ ਟੋਟਲ 5 ਬੰਦੇ ਫੜੇ ਗਏ ਹੈ ਜੀ। 2 ਗ੍ਰਨੇਡ ਤੇ 5 ਸੋਫਿਸਟੀਕੇਟਡ ਸਾਈਡ ਆਰਮ ਛੋਟੇ ਵੈਪਨ 30 ਬੋਰ ਦੇ ਉਹ ਬਰਾਮਦ ਹੋਏ, 30 ਦੇ ਕਰੀਬ ਕਾਰਤੂਸ ਬਰਾਮਦ ਹੋਏ ਜੀ।
ਦੀ? ਸਰ, ਇਹਨਾਂ ਦਾ ਟਾਰਗੇਟ ਕੀ ਸੀਗਾ?
ਟਾਰਗੇਟ ਦਹਿਸ਼ਤ ਫੈਲਾਣਾ ਸੀਗਾ ਬੇਸਿਕਲੀ। ਸਪੈਸੀਫਿਕ ਟਾਰਗੇਟ ਜਿਹੜਾ ਹੈ ਉਹ ਸਾਨੂੰ ਪਤਾ ਹੈ, ਬਟ ਫॉर ਸਿਕਿਉਰਿਟੀ ਰੀਜ਼ਨਸ ਮੈਂ ਨਹੀਂ ਤੁਹਾਨੂੰ ਡਿਸਕਲੋਜ਼ ਕਰ ਸਕਦਾ।
ਸਰ, ਲੁਧਿਆਣਾ ਪੁਲਿਸ ਲਗਾਤਾਰ ਕਾਮਯਾਬੀ ਵੱਲ ਵਧ ਰਹੀ ਆ। ਪਹਿਲਾਂ ਵੀ ਇੱਕ ਗ੍ਰਨੇਡ ਬਰਾਮਦ ਹੋਇਆ, ਇੱਕ ਮਹੀਨੇ ਦੇ ਵਿੱਚ ਇਹ ਦੂਸਰੀ ਸਫਲਤਾ ਹਾਸਲ ਹੋਈ ਆ। ਕਿਸ ਤਰ੍ਹਾਂ ਇਹ ਦੋਨਾਂ ਦੇ ਆਪਸੀ ਲਿੰਕ ਸੀਗੇ ਜਿਹੜੇ ਪਹਿਲੇ ਵਾਲੇ ਦੇ ਨਾਲ ਇਹਨਾਂ ਦੇ?
ਨਹੀਂ, ਇਹਨਾਂ ਦਾ ਕੋਈ ਲਿੰਕ ਨਹੀਂ ਸੀਗਾ। ਪਹਿਲੇ ਵਾਲੇ ਕੇਸ 'ਚ ਜਿਹੜੇ 10 ਬੰਦੇ ਫੜੇ ਸੀਗੇ, ਉਹਨਾਂ ਦਾ ਹੈਂਡਲਰ ਜਿਹੜਾ ਹੈ ਉਹ ਮਲੇਸ਼ੀਆ ਬੈਠਾ ਹੈ। ਇਸ ਕੇਸ 'ਚ ਜਿਹੜਾ ਹੈਂਡਲਰ ਹੈ ਉਹ ਪਾਕਿਸਤਾਨ ਬੈਠਾ ਹੈ।
ਸਰ, ਪੂਰਾ ਕੇਸ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਇਹ ਹੈਂਡ ਗ੍ਰੇਨੇਡ ਕਿੱਥੋਂ ਲਿਆਂਦੇ ਸੀ ਇਹਨਾਂ ਨੇ,
ਦੇਖੋ, ਇਹ ਤੇ ਤਾਂ ਬੇਸਿਕ ਮੋਡਸ ਆਪਰੈਂਡੀ ਹੈ ਕਿ ਹੈਂਡ ਗ੍ਰਨੇਡ ਵੈਪਨ ਜਿਹੜੇ ਹੈ ਇਹ ਕ੍ਰਾਸ ਬਾਰਡਰ ਤੋਂ ਆਉਂਦੇ ਹੈ ਜਾਂ ਇਹ J&K ਤੋਂ ਆਉਂਦੇ ਹੈ ਜ਼ਿਆਦਾਤਰ ਅੱਜ ਦੇ ਟਾਈਮ 'ਚ।
ਪਾਕਿਸਤਾਨ ਲਿੰਕ ਇਹਨਾਂ ਦੇ ਸਾਹਮਣੇ ਆ ਰਹੇ ਨੇ।
It's clear cut Pakistan link.
ਹਾਂ ਸਰ, ਜਿਵੇਂ ਸਲਮਾਨ ਖਾਨ ਦਾ ਵੀ ਇੱਕ ਲਿੰਕ ਸਾਹਮਣੇ ਆਇਆ, ਪ੍ਰੈਸ ਨੋਟ ਦੇ ਵਿੱਚ ਜ਼ਿਕਰ ਕੀਤਾ ਗਿਆ,
ਜਿਹੜਾ ਹਰਿਆਣਾ ਤੋਂ ਬੰਦਾ ਫੜਿਆ ਅਜੇ ਕਰਕੇ, ਉਹਦੀ ਇੰਟਰੋਡਕਸ਼ਨ ਪਾਕਿਸਤਾਨ ਬੇਸਡ ਹੈਂਡਲਰ ਦੇ ਨਾਲ ਉਹਨੇ ਕਰਾਈ ਸੀਗੀ, ਜਿਹੜਾ ਭਰਾ ਹੈ ਉਸ ਬੰਦੇ ਦਾ ਜਿਹਨੇ ਸਲਮਾਨ ਖਾਨ ਦੇ ਘਰ ਤੇ ਗੋਲੀਆਂ ਚਲਾਈਆਂ ਸੀਗੀਆਂ। ਇਹ ਲਿੰਕ ਹੈ ਜੀ।
ਇਹ ਲਿੰਕ ਸਲਮਾਨ ਖਾਨ ਦੇ ਨਾਲ ਹੈਗਾ।
ਜੀ ਜੀ ਜੀ।
ਸਰ, ਇਹ ਜਿਵੇਂ ਇਹ ਪੋਲੀਟੀਕਲ ਲੋਕ ਜਾਂ ਸੈਲੀਬ੍ਰਿਟੀ ਹੋਰ ਟਾਰਗੇਟ ਤੇ ਸੀਗੇ ਇਸ ਕੇਸ ਦੇ ਵਿੱਚ ਕੋਈ ਸੰਬੰਧਿਤ ਕੁਝ?
ਨਹੀਂ, ਇਸ ਮੈਂ ਕਮੈਂਟ ਨਹੀਂ ਕਰ ਪਾਉਂਗਾ ਜੀ ਇਹਦੇ 'ਚ। ਹਾਂਜੀ,
ਸਰ, ਜਿਵੇਂ ਪੁਲਿਸ ਥਾਣੇ ਦੀ ਸੁਰੱਖਿਆ ਵਧਾਈ ਗਈ ਆ ਇਸ ਤੋਂ ਲੈ ਕੇ,
ਇਹ ਪੂਰੇ ਸਟੇਟ 'ਚ ਵਧਾਈ ਗਈ ਹੈ। ਗਵਰਨਮੈਂਟ ਬਿਲਡਿੰਗਸ ਤਾਂ ਹਮੇਸ਼ਾ ਹੀ ਟਾਰਗੇਟ ਤੇ ਰਹਿੰਦੀਆਂ ਹੀ।
ਤੇ ਪੰਜਾਬ ਹੀ ਟਾਰਗੇਟ ਸੀ, ਕੁਝ ਜ਼ਿਲ੍ਹੇ ਕੋਈ ਪੰਜਾਬ ਦੇ ਕੁਝ ਦੱਸ ਸਕਦੇ ਤੁਸੀਂ?
ਹਾਂਜੀ, the target was Punjab only.
Sir, ਇਹ ਚਲਾਣਾ ਕਿੱਦਾਂ ਜਾਣਦੇ ਸੀ ਬੰਬ, ਕਿਉਂਕਿ ਛੋਟੀ ਉਮਰ ਦੇ ਜਿਹੜੇ ਫੜੇ ਗਏ ਨੇ, ਉਮਰਾਂ ਇਹਨਾਂ ਦੀ ਕੀ ਹੈਗੀ?
ਇਹਨਾਂ ਨੂੰ ਆਨਲਾਈਨ ਟਿਊਟੋਰੀਅਲ ਕਹਿ ਸਕਦੇ ਹੋ ਤੁਸੀਂ। ਇਹਨਾਂ ਦੇ ਫੋਨ ਤੇ ਵੀਡੀਓਜ਼ ਬਣਾ ਬਣਾ ਕੇ ਪਾਕਿਸਤਾਨੀ ਬੇਸਡ ਹੈਂਡਲਰ ਨੇ ਭੇਜੀਆਂ ਸੀਗੀਆਂ ਜੀ।
ਸਰ, ਆਪਸੀ ਸੰਪਰਕ ਇਹਨਾਂ ਦਾ ਕਿਸ ਤਰ੍ਹਾਂ ਹੁੰਦਾ ਜੀ, ਜਿਵੇਂ ਸਾਰੇ ਜਿਵੇਂ ਪਹਿਲਾਂ 10 ਬੰਦੇ ਫੜੇ ਹੋ?
ਨਹੀਂ, ਨਹੀਂ, ਆਪਸ ਸੰਪਰਕ ਇਹਨਾਂ ਦਾ ਨਹੀਂ ਹੁੰਦਾ, ਕਿਉਂਕਿ ਇੱਕ ਫੜਿਆ ਗਿਆ ਤਾਂ ਪੂਰੀ ਚੇਨ ਫੜੀ ਜਾਂਦੀ ਹੈ ਤੇ ਜ਼ਿਆਦਾਤਰ ਜਿਹੜੇ ਹੈਂਡਲਰਸ ਹੈ ਉਹ ਹਰ ਇੱਕ ਇੰਡੀਵਿਜੂਅਲ ਨੂੰ ਅਲੱਗ-ਅਲੱਗ ਟਾਸਕ ਦਿੰਦੇ ਹੈ।
ਸਰ, ਜਿਵੇਂ ਬੰਬ ਰੱਖਿਆ ਵਾ, ਇਹ ਪਛਾਣ ਕਿੱਦਾਂ ਹੁੰਦੀ ਸੀ, ਇੱਥੇ ਰੱਖਿਆ ਵਾ ਕਿੱਦਾਂ
ਉਹ ਮੀਲ ਪੱਥਰ ਹੋ ਗਿਆ, ਕੋਈ ਬੋਰਡ ਹੋ ਗਿਆ,
ਇਹ ਉਹ ਨਿਸ਼ਾਨੀ ਦਿੰਦੇ ਸੀਗੇ? ਉਹਦੀ ਕੋਈ ਵੀਡੀਓ ਵੀ ਕਹਿੰਦੇ ਭੇਜਦੇ ਸੀ,
ਨਿਸ਼ਾਨੀ ਦਿੰਦੇ ਨੇ ਜਾਂ ਕੋਆਰਡੀਨੇਟਸ ਦੇ ਭੇਜ ਦਿੰਦੇ ਹੈ।
ਕੋਈ ਵੀਡੀਓ ਵਗੈਰਾ ਵੀ ਭੇਜਦੇ ਸੀ ਉੱਥੇ ਆਪਣੀਆਂ ਪਾਕਿਸਤਾਨ ਚ ਕੁਝ?
ਹਾਂ, ਇਹ ਵੀ ਭੇਜਦੇ ਸੀਗੇ, ਉਹ ਵੀ ਭੇਜਦੇ ਸੀਗੇ ਜੀ।
ਤਾਂ ਬਿਲਕੁਲ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਦੋ ਵਿਅਕਤੀਆਂ ਦੀ ਪਹਿਚਾਣ ਹੋਈ ਹੈ, ਦੋਨੇ ਰਾਜਸਥਾਨ ਦੇ ਜਿਹੜੇ ਰਹਿਣ ਵਾਲੇ ਨੇ, ਤਾਂ ਪਾਕਿਸਤਾਨ ਦੇ ਨਾਲ ਸਿੱਧੇ ਤੌਰ ਤੇ ਇਹਨਾਂ ਦੇ ਲਿੰਕ ਹੈਗੇ ਨੇ। ਸਲਮਾਨ ਖਾਨ ਦਾ ਵੀ ਇਸ ਕੇਸ ਦੇ ਨਾਲ ਜਿਹੜਾ ਲਿੰਕ ਜਿਹੜਾ ਦੱਸਿਆ ਜਾ ਰਿਹਾ ਸੀਗਾ। ਤਾਂ ਸਰਕਾਰੀ ਬਿਲਡਿੰਗਾਂ ਜਿਹੜੀਆਂ ਕੁਝ ਟਾਰਗੇਟ ਤੇ ਸੀਗੀਆਂ, ਪੰਜਾਬ ਦੇ ਕੁਝ ਜਗ੍ਹਾ ਜਿਹੜੀਆਂ ਟਾਰਗੇਟ ਤੇ ਸੀਗੀਆਂ, ਤਾਂ ਪੁਲਿਸ ਨੇ ਇਹ ਸਾਰਾ ਜਿਹੜਾ ਵਾ ਰਿਕਵਰੀ ਕੀਤੀ ਆ। ਦੋ ਹੈਂਡ ਗ੍ਰੇਨੇਡ, ਪੰਜ ਪਿਸਟਲ ਅਤੇ 30 ਜਿੰਦਾ ਕਾਰਤੂਸ ਜਿਹੜੇ ਨੇ ਬਰਾਮਦ ਕੀਤੇ ਨੇ। ਤਾਂ ਵੱਡੀ ਸਫਲਤਾ ਵਾ, ਇੱਕ ਮਹੀਨੇ ਦੇ ਵਿੱਚ ਲੁਧਿਆਣਾ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਇਹ ਜਿਹੜਾ ਵਾ ਟਾਰਗੇਟ ਜਿਹੜਾ ਜੋ ਸੀਗਾ ਉਹ ਉਸ ਨੂੰ ਨਾਸ਼ ਕੀਤਾ ਵਾ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ।